ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਮੈਂ ਤੁਹਾਡਾ ਆਪਣਾ ARUN KURALI ਤੇ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ kurali ਦੀਆਂ। ਤੇ ਸਭ ਨੂੰ ਅਪੀਲ ਹੈ ਕਿ ਭਾਈ ਇਹਨਾਂ ਦਾ ਵੀ ਗਰੀਬਾਂ ਤੋਂ ਵੀ ਜਿਹੜੀ ਖਰੀਦਦਾਰੀ ਕਰ ਲਿਓ। ਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਹੁਣ ਦੇਖਿਓ ਧਿਆਨ ਨਾਲ ਤੇ ਤੁਹਾਨੂੰ ਨਾਲ ਦੀ ਨਾਲ ਗੱਲਬਾਤ ਵੀ ਸੁਣਾਵਾਂਗੇ। ਤਸਵੀਰਾਂ ਤੁਹਾਨੂੰ kurali ਦੀਆਂ ਵਿਖਾ ਰਹੇ ਹਾਂ, ਜਿੱਥੇ ਕਿ ਆਤਿਸ਼ਬਾਜ਼ੀ ਦੀ ਜਿਹੜੀ ਦੁਕਾਨਾਂ ਉਹ ਲੱਗੀਆਂ ਹੋਈਆਂ ਤੇ ਦਿਨ ਰਾਤ ਜਿਹੜੇ ਹੈ ਇਹ ਲੋਕ ਜਿਹੜੀ ਹੈ ਡਿਊਟੀ ਨਿਭਾ ਰਹੇ ਨੇ। ਤੇ ਸਾਰਿਆਂ ਨੂੰ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਭਾਈ ਖਰੀਦਦਾਰੀ ਇਹਨਾਂ ਕੋਲ ਵੀ ਕਰ ਲਿਓ, ਕਿਉਂਕਿ ਹੁਣ ਚਾਹੇ ਤੁਸੀਂ ਹੋਲਸੇਲਰ ਦੀ ਦੁਕਾਨ ਤੇ ਚਲੇ ਜਾਇਓ, ਹੁਣ ਚਾਹੇ ਤੁਸੀਂ ਰਿਟੇਲਰ ਦੀ ਦੁਕਾਨ ਤੇ ਚਲੇ ਜਾਇਓ, ਸਾਰਿਆਂ ਦੇ ਕੋਲ ਇੱਕੋ ਰੇਟ ਹੋਣਾ। ਤੇ ਭਾਈ ਹੁਣ ਜਿਹੜੀ ਹੈ ਜੇ ਤੁਸੀਂ ਖਰੀਦਦਾਰੀ ਕਰਨੀ ਹੈ ਤਾਂ ਇਹਨਾਂ ਕੋਲ ਵੀ ਕਰ ਲਿਓ, ਕਿਉਂਕਿ ਤਿੰਨ ਤਿੰਨ ਦਿਨ ਤੋਂ ਲਗਾਤਾਰ ਇਹ ਆਤਿਸ਼ਬਾਜ਼ੀ ਲਾ ਕੇ ਰਾਤ ਦਿਨ ਨੂੰ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਨੇ, ਤਾਂ ਕਿ ਉਹਨਾਂ ਦੇ ਬੱਚੇ, ਉਹਨਾਂ ਦਾ ਪਰਿਵਾਰ ਵਧੀਆ ਤਰੀਕੇ ਦੇ ਨਾਲ ਦੀਵਾਲੀ ਮਨਾ ਸਕੇ। ਤੇ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਭਾਈ ਇਹਨਾਂ ਕੋਲ ਖਰੀਦਦਾਰੀ ਕਰ ਲਿਓ, ਕਿਉਂਕਿ ਲਗਾਤਾਰ kurali ਦੇ ਵਿੱਚ ਬਾਹਰ ਤੋਂ ਕਾਫੀ ਜ਼ਿਆਦਾ ਆਤਿਸ਼ਬਾਜ਼ੀ ਖਰੀਦਣ ਦੇ ਲਈ ਗ੍ਰਾਹਕ ਆ ਰਹੇ ਨੇ। ਤੇ ਤਸਵੀਰਾਂ ਤੁਹਾਨੂੰ kurali ਦੇ ਬਾਈਪਾਸ ਦੀਆਂ ਵਿਖਾ ਰਹੇ ਹਾਂ, ਜਿਨ੍ਹਾਂ ਦੇ ਕੋਲ ਇਸ ਵਕਤ ਕਾਫੀ ਆਤਿਸ਼ਬਾਜ਼ੀ ਪਈ ਹੈ। ਹਾਲਾਂਕਿ ਇਸ ਵਕਤ ਜੋ ਹੋਲਸੇਲਰ ਨੇ, ਹੋਲਸੇਲਰ ਅਤੇ ਰਿਟੇਲਰਾਂ ਦਾ ਰੇਟ ਇੱਕੋ ਹੋ ਚੁੱਕਿਆ ਹੈ। ਅਤੇ ਜੇਕਰ ਹੋਲਸੇਲਰਾਂ ਦੀ ਦੁਕਾਨ ਤੇ ਤੁਸੀਂ ਧੱਕੇ ਖਾ ਕੇ ਜਾਣਾ ਹੋਵੇ ਅਤੇ ਇਹ ਵੀ ਨਾ ਤੁਹਾਨੂੰ ਦੱਸਣ ਦਾ ਸਮਾਂ ਹੋਵੇ ਉਹਨਾਂ ਦੇ ਕੋਲ ਕਿ ਭਾਈ ਰੇਟ ਕਿੰਨਾ ਹੈ, ਕਿ ਤੁਸੀਂ ਕਿਸੇ ਹੋਲਸੇਲਰ ਦੀ ਦੁਕਾਨ ਤੇ ਚੱਲ ਜਿਓ, ਤੁਹਾਨੂੰ ਇਸ ਵਕਤ ਰੇਟ ਵੀ ਉਹਨਾਂ ਨੇ ਨਹੀਂ ਦੱਸਣਾ। ਉਹਨਾਂ ਨੇ ਸਿਰਫ ਇੱਕੋ ਗੱਲ ਆਖਣੀ ਹੈ ਕਿ ਭਾਈ ਥੈਲੇ 'ਚ ਪਵਾ ਲਓ, ਅਸੀਂ ਬਿੱਲ ਬਣਾ ਦਿੰਦੇ ਹਾਂ, ਕਿਉਂਕਿ ਉਹਨਾਂ ਦੇ ਕੋਲ ਸਮਾਂ ਹੀ ਨਹੀਂ। ਪਰ ਇਹਨਾਂ ਜਿਹੜੇ ਛੋਟੇ ਦੁਕਾਨਦਾਰ ਹੈ, ਜਿਨ੍ਹਾਂ ਨੇ 2-2 ਲੱਖ, 1.5-1.5 ਲੱਖ ਦੀ, 50-50 ਹਜ਼ਾਰ ਦੀ ਆਤਿਸ਼ਬਾਜ਼ੀ ਜਿਹੜੀ ਹੈ ਉਹ ਪਾਈ ਹੋਈ ਹੈ, ਤੇ ਉਹਨਾਂ ਕੋਲ ਆਤਿਸ਼ਬਾਜ਼ੀ ਜ਼ਰੂਰ ਖਰੀਦ ਲਿਓ, ਕਿਉਂਕਿ ਇਹਨਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਸਾਡਾ ਸਮਾਨ ਵਿਕੇਗਾ ਤੇ ਅਸੀਂ ਆਪਣੇ ਘਰ ਦਾ ਖਰਚ ਵਧੀਆ ਤਰੀਕੇ ਦੇ ਨਾਲ ਦੀਵਾਲੀ ਦੇ ਵਿੱਚ ਚਲਾਵਾਂਗੇ। ਤੇ ਤਾਂ ਹੀ ਤੁਹਾਨੂੰ ਇਹ ਵੀਡੀਓ ਬਣਾ ਕੇ ਅਸੀਂ ਅਪੀਲ ਇਹੀ ਕਰ ਰਹੇ ਹਾਂ ਕਿ ਜੇਕਰ ਕਿਸੇ ਨੇ ਆਤਿਸ਼ਬਾਜ਼ੀ ਖਰੀਦਣੀ ਹੋਵੇ ਤਾਂ ਭਾਈ ਇਹਨਾਂ ਦੇ ਕੋਲ ਆ ਕੇ ਆਤਿਸ਼ਬਾਜ਼ੀ ਖਰੀਦਿਓ, ਕਿਤੇ ਹੋਲਸੇਲਰ ਕੋਲ ਜਾ ਕੇ ਧੱਕੇ ਨਾ ਖਾਇਓ, ਜਿਹੜੇ ਤੁਹਾਡੇ ਨਾਲ ਸਿੱਧੇ ਮੂੰਹ ਹੁਣ ਗੱਲ ਵੀ ਨਹੀਂ ਕਰਨਗੇ। ਹਾਲਾਂਕਿ ਇਹ ਸਮਾਨ ਕਾਫੀ ਹੋਲਸੇਲਰਾਂ ਵੱਲੋਂ ਵੀ ਸਟਾਲਾਂ ਲਾ ਕੇ ਲਗਾਇਆ ਗਿਆ ਹੈ, ਕਿਉਂਕਿ ਹੁਣ ਜੋ ਦੀਵਾਲੀ ਨੂੰ ਸਿਰਫ ਇੱਕ ਦਿਨ ਰਹਿ ਚੁੱਕਿਆ ਹੈ ਤੇ ਅੱਜ ਕਾਫੀ ਜ਼ਿਆਦਾ ਰਸ਼ ਜਿਹੜਾ ਇੱਥੇ ਹੋਣ ਵਾਲਾ ਹੈ। ਅਤੇ ਦੂਰ ਦੂਰ ਤੋਂ ਲੋਕ, ਜਦੋਂ ਕੋਈ ਹਿਮਾਚਲ ਨੂੰ ਜਾਂਦਾ ਹੈ, ਕੋਈ ਚੰਡੀਗੜ੍ਹ ਨੂੰ ਜਾਂਦਾ ਹੈ, ਕੋਈ ਰੋਪੜ ਨੂੰ ਜਾਂਦਾ ਹੈ, ਕੋਈ ਨੂਰਪੁਰ ਬੇਦੀ ਨੂੰ ਜਾਂਦਾ ਹੈ, ਕੋਈ ਹੁਸ਼ਿਆਰਪੁਰ ਨੂੰ ਜਾਂਦਾ ਹੈ, ਕੋਈ ਜਲੰਧਰ ਨੂੰ ਜਾਂਦਾ ਹੈ, ਤਾਂ ਇਸੀ ਬਾਈਪਾਸ ਨੂੰ ਹੋ ਕੇ ਨਿਕਲਦਾ ਹੈ। ਤੇ ਬਾਈਪਾਸ ਤੇ ਆਤਿਸ਼ਬਾਜ਼ੀ ਲਗਾ ਕੇ ਬੈਠੇ ਮਿਹਨਤੀ ਮੁੰਡੇ, ਜੋ ਕਿ kurali ਅਤੇ kurali ਦੇ ਲਾਗਲੇ ਪਿੰਡਾਂ ਦੇ ਵਿਅਕਤੀ ਨੇ, ਉਹਨਾਂ ਦੇ ਕੋਲ ਭਾਈ ਜ਼ਰੂਰ ਖਰੀਦਦਾਰੀ ਕਰ ਲਿਓ। ਤੇ ਉਹਨਾਂ ਦੇ ਰੇਟ ਬਾਜ਼ਾਰ ਨਾਲੋਂ ਵੀ ਕਾਫੀ ਘੱਟ ਨੇ ਅਤੇ ਉਹਨਾਂ ਦੀ ਮਜਬੂਰੀ ਵੀ ਹੈ ਜੋ ਦਿਨ ਰਾਤ ਇੱਥੇ ਉਹ ਡਟੇ ਹੋਏ ਨੇ ਤਾਂ ਕਿ 10, 20, 30 ਹਜ਼ਾਰ ਰੁਪਈਆ ਉਹਨਾਂ ਨੂੰ ਬਚ ਸਕੇ ਅਤੇ ਉਹਨਾਂ ਦੇ ਘਰ ਦਾ ਖਰਚ ਚੱਲ ਸਕੇ ਅਤੇ ਬੱਚੇ ਜਿਹੜੇ ਆ ਉਹਨਾਂ ਦੇ ਦੀਵਾਲੀ ਮਨਾ ਸਕੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਆਤਿਸ਼ਬਾਜ਼ੀ ਜੇਕਰ ਖਰੀਦਣੀ ਹੈ ਤਾਂ ਇਹਨਾਂ ਦੁਕਾਨਦਾਰਾਂ ਤੋਂ ਹੀ ਖਰੀਦਣਾ, ਕਿਉਂਕਿ ਹੁਣ ਹੋਲਸੇਲ ਅਤੇ ਇਹਨਾਂ ਦੇ ਰੇਟ ਬਿਲਕੁਲ ਸੇਮ ਹੀ ਨੇ ਤੇ ਕੋਈ ਫਰਕ ਨਹੀਂ ਹੈਗਾ। ਧੰਨਵਾਦ ਜੀ।